ਮਿਸਿਸ ਮਾਨ ਦੀ ਸਪੋਰਟ ਕਿਸ ਤਰ੍ਹਾਂ ਦੀ ਹੈ?
ਦੇਖੋ ਜੀ, ਐਮ ਬੀ ਬੀ ਐਸ girl ਹੈ, ਪੜ੍ਹੀ ਲਿਖੀ ਕੁੜੀ ਹੈ ਤੇ ਜਿਹੜਾ ਮੇਰਾ ਕੰਮ ਹੈ ਉਹਦੇ ਬਾਰੇ ਵੀ ਉਹਨੂੰ ਪੱਕਾ ਪਤਾ ਹੈ ਕਿ ਲੋਕਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਉਮੀਦਾਂ, ਕਿਉਂਕਿ ਜਿੰਨੀਆਂ ਅਰਜ਼ੀਆਂ ਮੇਰੇ ਕੋਲੇ ਆਉਂਦੀਆਂ ਨੇ ਲਗਭਗ ਉਨੀ ਉਹਨਾਂ ਕੋਲੇ ਵੀ ਜੇ ਕਿਤੇ ਜਾਂਦੇ ਨੇ।
ਬਿਲਕੁਲ।
ਨਵੀਂ ਪੁਲਿਸ ਬਣਾਉਣੀ ਹੈ ਹੁਣ, ਉਹਦਾ ਨਾਮ ਹੈ ਐਸ ਐਸ ਐਫ, ਸੜਕ ਸੁਰੱਖਿਆ ਫੋਰਸ। ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ, ਟੋਇਟਾ ਹਿਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ। ਸਿਰਫ ਸੜਕਾਂ ਤੇ ਰਹਿਣਗੀਆਂ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਦਿਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ ਟੋਚਨ ਤੋਂ ਲੈ ਕੇ ਹਰ ਇੱਕ ਫਸਟ ਏਡ ਦੇ ਸਮਾਨ ਤੱਕ, ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ।
ਆਉਂਦੀਆਂ ਨੇ, ਉਹ ਅਰਜ਼ੀ ਫੜ ਲੈਂਦੇ ਆ ਕਿਉਂਕਿ ਉਹਨਾਂ ਕੋਲੇ ਕੋਈ ਕਨਸਟੀਟਿਊਸ਼ਨ ਪੋਸਟ ਨਹੀਂ ਹੈਗੀ, ਕੋਈ ਉਹ ਫੈਸਲਾ ਨਹੀਂ ਲੈ ਸਕਦੇ ਤੇ ਨਾ ਹੀ ਲੈਂਦੇ ਆ ਉਹ, ਤੇ ਉਹ ਕਹਿੰਦੇ ਮੈਂ ਪਹੁੰਚਾ ਦੂੰਗੀ ਉੱਥੇ ਤੱਕ। ਸੋ ਇਸ ਗੱਲ ਦਾ ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਦੀਆਂ ਜਿਹੜੀਆਂ ਉਮੀਦਾਂ ਨੇ ਤਾਂ ਉਹਨਾਂ ਤੇ ਪੂਰਾ ਉਤਰਨਾ ਸਾਡਾ ਫਰਜ਼ ਬਣਦਾ। ਉਹ ਤਾਂ ਹੀ ਉਤਰਿਆ ਜਾਊਗਾ ਜੇ ਸੁੱਖ ਸ਼ਾਂਤੀ ਰਹੂਗੀ ਘਰ ਦੇ ਵਿੱਚ ਔਰ ਵਧੀਆ ਹੈਲਦੀ ਮਾਹੌਲ ਰਹੂਗਾ। ਤੇ ਮੈਨੂੰ ਕੋਈ ਇੱਦਾਂ ਦੀ ਕੋਈ
ਤੁਸੀਂ ਪੰਜਾਬ ਦੇ ਹੋਮ ਮਿਨਿਸਟਰ ਹੋ, ਉਹ ਤੁਹਾਡੇ ਹੋਮ ਮਿਨਿਸਟਰ ਹੈ, ਤਾਂ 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 ਮਾਨ ਸਾਹਿਬ ਉਹਨਾਂ ਦਾ ਭਗਵੰਤ ਮਾਨ ਦੇ ਕਰੀਅਰ ਦੇ ਅੰਦਰ ਜਾਂ ਖਾਸ ਤੌਰ ਤੇ ਤੁਹਾਡੀ ਚੀਫ ਮਿਨਿਸਟਰੀ 'ਚ ਕਿਸ ਤਰ੍ਹਾਂ ਦਾ ਰੋਲ ਆ, ਉਹ ਪਾਰਟ ਮੈਂ ਚਾਹੁੰਦਾ ਕਿ ਡਿਸਕਸ ਕਰੋ।
ਚੱਲ ਉਹਨਾਂ ਨੇ ਕਦੇ ਵੀ ਮੈਨੂੰ ਇਹ ਨਹੀਂ ਕਿਹਾ ਕਿ ਵੀ ਫੈਸਲੇ ਲੈਣ ਵੇਲੇ ਜਾਂ ਕੋਈ ਨਾਲ ਬੈਠੇ ਹੋਣ ਜਾਂ ਕੋਈ ਉਹ ਬਸ ਉਹ ਤਾਂ ਇਹ ਕਹਿੰਦੇ ਨੇ ਕਿ ਜਿਹੜੇ ਵੀ ਫੈਸਲੇ ਕਰ ਕਰੋਗੇ ਲੋਕਾਂ ਦੇ ਹੱਕ 'ਚ ਕਰ ਦਿਓ। ਮੈਂ ਫਲਾਣੇ ਥਾਵੇਂ ਗਈ ਸੀ, ਲੋਕ ਆਹ ਮੰਗਦੇ ਸੀਗੇ, ਜੇ ਹੋ ਸਕਦਾ ਤਾਂ ਪਾਣੀ ਦਾ ਪ੍ਰਬੰਧ ਉੱਥੇ ਪਿੰਡਾਂ 'ਚ, ਜਾਂ ਕੋਈ ਕਹਿੰਦੇ ਅੰਡਰ ਅੰਡਰਗਰਾਊਂਡ ਪਾਈਪਾਂ ਮੰਗਦੇ ਸੀ। ਸੋ ਜ਼ਰੀਆ ਇੱਕ ਹੈਗਾ ਉਹਨਾਂ ਦੇ ਜਾਣ ਦਾ। ਉਹ ਜ਼ਿਆਦਾਤਰ ਉਹ ਸਮਾਜਿਕ ਜਿਹੜੇ ਸੋਸ਼ਲ ਕੰਮ ਨੇ, ਜਿਹੜੇ ਕਿਸੇ ਕੋਈ ਗਰੀਬ ਕੁੜੀਆਂ ਦੇ ਵਿਆਹ ਨੇ ਜਾਂ ਕੋਈ ਕਿਸੇ ਐਨ ਆਰ ਆਈ ਨੇ ਕੋਈ ਆਪਣਾ ਕੋਈ ਅੰਗਹੀਣਾਂ ਨੂੰ ਉਹ ਵੰਡੀਆਂ ਸੀ ਜਾਂ ਕੋਈ ਹੋਰ ਸਕੂਲਾਂ ਦੇ ਕਮਰੇ ਕੁਮਰੇ ਪਰ ਉਹੋ ਜਿਹੇ ਫੰਕਸ਼ਨਾਂ 'ਤੇ ਜਾਂਦੇ ਰਹਿੰਦੇ ਆ।
ਟਾਈਮ ਕਿਵੇਂ ਮੈਨੇਜ ਕਰਦੇ ਹੋ ਫੈਮਿਲੀ ਤੇ? ਤੁਸੀਂ ਤਾਂ ਮੇਰੇ ਖਿਆਲ ਅੱਗੇ ਵੀ ਸ਼ਾਇਦ ਅੰਮ੍ਰਿਤਸਰ ਰਹਿਣਾ, ਪਿਛਲੇ ਦਿਨ ਤੋਂ ਵੀ ਅੰਮ੍ਰਿਤਸਰ ਹੋ, ਬਾਹਰ ਰਹਿੰਦੇ ਹੋ, ਦੂਸਰੇ ਸਟੇਟ 'ਚ ਰਹਿੰਦੇ ਹੋ, ਫੈਮਿਲੀ ਟਾਈਮ ਕਿਵੇਂ ਨਿਕਲਦਾ?
ਦੇਖੋ ਜੀ, ਫਿਰ ਇਹ ਤਾਂ ਮੰਗ ਕੇ ਲਿਆ ਸੀ ਲੋਕਾਂ ਤੋਂ ਜ਼ਿੰਮੇਵਾਰੀ।
ਟੱਬਰ ਦਾ ਕੋਈ ਗਿਲਾ ਨਹੀਂ ਹੈ ਬੇਬੇ ਹੋਰਾਂ ਦਾ ਜਾਂ ਫਿਰ?
ਬੇਬੇ ਤਾਂ ਬੇਬੇ ਵੀ ਪਿੰਡਾਂ 'ਚ ਫਿਰਦੀ ਰਹਿੰਦੀ ਹੈ। ਬੇਬੇ ਨੂੰ ਵੀ ਲੋਕੀ ਬਹੁਤ, ਖਾਸ ਤੌਰ 'ਤੇ ਨੌਜਵਾਨ ਜਿਹੜੇ ਮੁੰਡੇ ਨੇ, ਉਹ ਬੇਬੇ ਨੂੰ ਤਾਂ ਗੱਡੀ 'ਚ ਬਿਠਾ ਕੇ ਲੈ ਜਾਂਦੇ ਕਦੇ ਅਖੰਡ ਪਾਠ ਸਾਹਿਬ ਦੇ ਭੋਗ 'ਤੇ ਕਿਤੇ। ਤੇ ਚਲੋ ਮੇਰੀ ਮਾਂ, ਉਹਨੇ ਉਹਨੇ ਵੀ ਕਦੇ ਕੋਈ ਇੱਦਾਂ ਦਾ ਮੇਰੇ ਲਈ ਕੋਈ ਔਕਵਰਡ ਪੋਜੀਸ਼ਨ ਨਹੀਂ ਪੈਦਾ ਕੀਤੀ ਕਿ ਜਿਵੇਂ ਕਹਿੰਦੇ ਨੇ ਕਿ ਪਹਿਲੀ ਵਾਰ ਅਸੀਂ ਬਣਿਆ ਕਿ ਇੱਦਾਂ ਹੋਵੇ ਕਿ ਪਤਾ ਨਹੀਂ ਆਰਡਰ ਦੇਣ ਵਾਲੇ ਹੋਵੇ ਨਾ। ਤੋ ਮਾਤਾ ਜੀ ਤਾਂ ਵੈਸੇ ਵੀ ਮੈਨੂੰ ਸਮਝਾਉਂਦੇ ਰਹਿੰਦੇ ਨੇ, ਪੁੱਤ ਹੰਕਾਰ ਨਹੀਂ ਕਰਨਾ, ਲੋਕਾਂ ਦਾ ਭਲਾ ਕਰੀ ਚੱਲ। ਜੇ ਅੱਜ ਆਥਣ ਤੱਕ, ਸਾਡੇ ਆਥਣ ਕਹਿ ਦਿੰਦੇ ਉਹ ਸ਼ਾਮ ਕਹਿੰਦੇ, ਜੇ ਆਥਣ ਤੱਕ ਕਿਸੇ ਗਰੀਬ ਦੇ ਘਰ ਦੇ ਚੁੱਲ੍ਹੇ ਦੀ ਅੱਗ ਬਚਦੀ ਹੈ ਤੇਰੇ ਭਾਈ ਘੁੱਗੀ ਮਾਰਨ ਨਾਲ, ਸਾਈਨ ਕਰਨ ਨੂੰ ਘੁੱਗੀ ਮਾਰਨ ਨਾਲ, ਤਾਂ ਕਰਦਾ ਰਿਹਾ ਕਰ ਭਾਈ, ਪਰਮਾਤਮਾ ਭਲੀ ਕਰੂ।
ਸ਼ਾਮ। ਹੂੰ ਹਰੇ ਪੈਨ ਨਾਲ ਸੱਚਮੁੱਚ ਮੇਰਾ ਆਖਰੀ ਸਵਾਲ ਹੈ ਮਾਨ ਸਾਹਿਬ, ਬਤੌਰ ਐਮਪੀ ਤੁਸੀਂ ਇਸ ਤਰ੍ਹਾਂ ਵਿਚਰੇ ਕਿ ਤੁਸੀਂ ਐਮਪੀ ਬਣਨ ਤੋਂ ਲੋਕਾਂ ਦਾ ਮਨ ਖੱਟਾ ਕਰਤਾ ਵੀ ਨਹੀਂ ਯਾਰ, ਇਹਨੇ ਤਾਂ ਬਾਹਲਾ ਹੀ ਕੰਮ ਸਾਦਾ ਕਰਤਾ। ਬਤੌਰ ਮੁੱਖ ਮੰਤਰੀ ਇਸ ਤਰ੍ਹਾਂ ਵੇਖਣ ਨੂੰ ਮਿਲੂਗਾ? ਕਿਉਂਕਿ ਆਪੋਜੀਸ਼ਨ ਕਹਿੰਦੀ ਵੀ ਭਗਵੰਤ ਮਾਨ ਨੇ ਲੋਕਾਂ ਦਾ ਜਲੂਸ ਕੱਢਤਾ ਸੀ, ਲੋਕਾਂ ਨੂੰ ਦੱਸਿਆ ਕਿ ਯਾਰ ਇਹ ਐਵੇਂ ਸਿਕਿਉਰਟੀਆਂ ਚੱਕੀ ਫਿਰਦੇ ਆ, ਐਡਾ ਤਾਮ ਝਾਮ ਲਈ ਫਿਰਦੇ ਆ, ਕਹਿੰਦੇ ਹੁਣ ਸਾਰਾ ਕੁਝ ਹੀ ਨਾਲ ਚੱਲਦਾ।
ਦੇਖੋ, ਉਹ ਤਾਂ ਪ੍ਰੋਟੋਕਾਲ ਹੈ। ਉਹ ਕਹਿੰਦੇ ਜੀ ਪ੍ਰੋਟੋਕਾਲ ਹੈ ਤਾਂ ਚੱਲਣਾ ਪੈਣਾ।
ਹੂੰ
ਠੀਕ ਹੈ, ਤੁਸੀਂ ਕੈਮਰਾ ਆਫ ਕੈਮਰਾ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਕਿਹੜੇ ਕਿਹੜੇ ਮੈਂ ਲਵਾਏ ਹੋਏ ਨੇ ਉਹਨਾਂ ਚੋਂ। ਪਰ ਮੈਂ ਜਦੋਂ ਜਾਂਦਾ, ਹੁਣ ਵੀ ਮੈਂ ਆਇਆ ਇੱਕ ਫੰਕਸ਼ਨ ਤੋਂ, ਤਾਂ ਮੈਂ ਗੱਡੀ ਰੋਕ ਕੇ, ਜੇ ਕਿਤੇ ਖੜੇ ਨੇ ਕੋਈ ਬੰਦੇ, ਕੋਈ ਐਦਾਂ ਮੰਗ ਪੱਤਰ ਵੀ ਦਿਖਾ ਦਿੰਦਾ ਮੈਂ। ਮੈਂ ਗੱਡੀ ਰੋਕ ਕੇ, ਤਾਕੀ ਖੋਲ੍ਹ ਕੇ ਮੈਂ ਉਹਨਾਂ ਨੂੰ ਉਹਨਾਂ ਤੋਂ ਉਹਨਾਂ ਦੀ ਸਮੱਸਿਆ ਪੁੱਛ ਲੈਂਦਾ ਖੜ੍ਹ ਕੇ, ਲੋੜ ਪਵੇ ਉੱਤਰ ਵੀ ਜਾਂਦਾ, ਹੈ ਨਾ। ਤਾਂ ਮੈਂ ਪਬਲਿਕ ਦੇ ਵਿੱਚ ਜਦੋਂ ਮੈਂ ਫੰਕਸ਼ਨ ਖਤਮ ਕਰਦਾ, ਆਮ ਤੌਰ ਤੇ ਸਿੱਧੇ ਹੈਲੀਕਾਪਟਰ ਨੂੰ, ਪਰ ਮੈਂ ਅੱਗੇ ਨੂੰ ਜਾਂਦਾ ਕਿ ਪਹਿਲਾਂ ਤਾਂ ਮੈਂ ਕਹਿ ਦਿੰਦਾ ਹੁੰਦਾ, ਮੈਂ ਸਾਰਿਆਂ ਨੂੰ ਮਿਲ ਕੇ ਜਾਊਂਗਾ, ਤੁਸੀਂ ਮੈਨੂੰ ਆਪਣੀਆਂ ਸਮੱਸਿਆਵਾਂ ਲਿਖ ਲਓ। ਕਈ ਵਾਰੀ ਸਮੱਸਿਆਵਾਂ ਉਹੀ ਹੁੰਦੀਆਂ ਨੇ ਜਿਹੜੀਆਂ ਮੇਰੇ ਕੋਲ ਪਹਿਲਾਂ ਹੀ ਪਹੁੰਚੀਆਂ ਹੁੰਦੀਆਂ ਨੇ। ਕੋਈ ਨੈਸ਼ਨਲ ਹੈਲਥ ਮਿਸ਼ਨ ਵਾਲੇ ਨੇ, ਕੋਈ ਸਿੱਖਿਆ ਪ੍ਰੋਵਾਈਡਰ ਨੇ, ਉਹ ਸਮੱਸਿਆਵਾਂ ਮੇਰੇ ਕੋਲ ਪਹਿਲਾਂ ਹੀ ਪਹੁੰਚੀ ਹੁੰਦੀਆਂ ਨੇ, ਪਰ ਉਹਨਾਂ ਨੇ ਆਪਣਾ ਵੀ ਕਹਿਣਾ ਹੁੰਦਾ ਵੀ ਸਾਡੇ ਬਾਰੇ ਸੋਚ ਲਿਓ।